ਦੇ ਵਿੱਚ। ਆਹ ਤੁਹਾਨੂੰ ਮੈਂ ਦਿਖਾਦਾ ਵੀ ਆਪਾਂ ਕਿੱਥੇ ਆਏ ਆ ਅੱਜ, MOF ministry of food. ਤੇ ਮੈਂ ਸੁਣਿਆ ਬਈ ਜੀ ਇੱਥੇ 1 ਰੁਪਏ ਦੇ ਵਿੱਚ ਮਿਲਦਾ ਪੀਜ਼ਾ, ਜਿਹੜਾ ਪੀਜ਼ਾ ਆਮ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਦਾ ਹੋਊਗਾ ਰੈਸਟੋਰੈਂਟ ਤੇ 1.5, 2, 250, 300 ਰੁਪਏ ਦਾ, ਉਹ ਕਹਿੰਦੇ ਅਸੀਂ 1 ਰੁਪਏ 'ਚ ਦਵਾਂਗੇ। ਆਹ ਦੇਖੋ ਫਿਰ 1 ਰੁਪਿਆ ਲੈ ਕੇ ਆਈ ਆ ਮੈਂ ਅੱਜ। ਆਪਾਂ ਵੀ ਖਾ ਕੇ ਦੇਖਦੇ 1 ਰੁਪਏ 'ਚ ਕਿਹੜਾ ਪੀਜ਼ਾ ਦਿੰਦੇ ਵੀ ਆ ਕਿ ਨਹੀਂ ਦਿੰਦੇ, ਕੀ ਕੁਆਲਿਟੀ ਹੈ, ਕੀ ਖਾਸੀਅਤ ਹੈ ਵੀ ਕੁਛ ਕਿ ਐਵੇਂ ਹੀ ਆ ਬਸ ਗੱਲਾਂ ਹੀ ਆ। ਆ ਜਾਓ। ਦੇਖਣ ਨੂੰ ਤਾਂ ਬੜਾ ਸ਼ਾਨਦਾਰ ਜਿਹਾ ਲੱਗ ਰਿਹਾ, ਹੁਣ 1 ਰੁਪਏ ਦਾ ਕਮਾਲ ਵੀ ਦੇਖ ਹੀ ਲਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜੀ ਆਹ ਲਓ 1 ਰੁਪਿਆ, ਦੋ ਮੈਨੂੰ ਪੀਜ਼ਾ।
ਹਾਂ, ਤੁਸੀਂ ਪੀਜ਼ਾ ਲੈਣਾ, Burger ਲੈਣਾ, ਸ਼ੇਕ ਲੈਣਾ, ਮੁਝੇ ਲੈਣਾ, ਜੋ ਮਰਜ਼ੀ ਲਓ ਜੀ ਇੱਕ।
ਹਾਂ, 1 ਰੁਪਏ 'ਚ ਮਤਲਬ ਵੀ ਪੀਜ਼ੇ ਤੋਂ ਬਿਨਾ ਮੈਂ ਕੁਝ ਹੋਰ ਵੀ ਲੈ ਸਕਦੀ ਹਾਂ?
ਹਾਂਜੀ। ਹਾਂਜੀ, Pizza, burger, shake, cold coffee, ਜੋ ਮਰਜ਼ੀ ਲਓ ਜੀ 1 ਰੁਪਏ 'ਚ।
1 ਰੁਪਏ 'ਚ?
ਹਾਂਜੀ।
ਦੇਖ ਲਓ ਕਿਤੇ ਐ ਨਾ ਹੋਵੇ ਬਾਅਦ 'ਚ ਮੇਰੇ ਤੋਂ ਬਿੱਲ ਕੱਢ ਕੇ ਏਡਾ ਫੜਾ ਦੋ, ਬਾਅਦ 'ਚ ਮੇਰੇ ਵਰਗੀ ਝਾਕੇ ਵੀ ਆ ਕੀ ਹੋ ਗਿਆ।
ਨਹੀਂ ਜੀ ਨਹੀਂ, ਇਸ ਤਰ੍ਹਾਂ ਬਿਲਕੁਲ ਨਹੀਂ ਹੋਊਗਾ।
ਪੱਕੀ ਗੱਲ ਹੈ?
ਪੱਕੀ ਗੱਲ ਹੈ ਜੀ।
ਕਰੋ ਫਿਰ ਇੱਕ ਆਰਡਰ।
ਇਹ ਮੈਮ ਇਹਦਾ ਐਂ ਸਿਸਟਮ, ਤੁਸੀਂ ਇਸ 'ਚੋਂ ਇੱਕ ਸਲਿੱਪ ਚੱਕਣੀ ਹੈ ਜੀ। ਇਹਦੇ ਵਿੱਚ ਤੁਸੀਂ ਚੱਕੋਗੇ ਸਲਿੱਪ, ਤੁਹਾਨੂੰ 100% ਆਫ ਵੀ ਹੋ ਸਕਦਾ ਬਿੱਲ ਤੇ ਤੁਹਾਡੇ ਤੇ।
ਅੱਛਾ, ਵੀ 1 ਰੁਪਿਆ ਵੀ ਹੋ ਸਕਦਾ ਨਾ ਹੀ ਦੇਣਾ ਪਵੇ ਮੈਨੂੰ, ਜਿਹੜੀ ਮੇਨ ਗੱਲ।
ਹਾਂਜੀ।
ਤੇ ਜੇ ਖਾਲੀ ਨਿਕਲ ਆਈਆਂ ਫੇਰ?
ਖਾਲੀ ਤਾਂ ਬਿਲਕੁਲ ਹੀ ਹੈ ਨਹੀਂ ਇਹ 'ਚ, ਸਾਰੀ ਕੁਛ ਨਾ ਕੁਛ ਤਾਂ ਤੁਹਾਨੂੰ ਨਿਕਲੇਗਾ ਹੀ ਨਿਕਲੇਗਾ।
ਅੱਛਾ, ਦੇਖ ਹੀ ਲੈਨੇ ਆਪਾਂ ਵੀ ਕੀ ਗੱਲ ਆ। ਓਕੇ, Momos 1 ਰੁਪਏ ਚ।
ਹਾਂਜੀ।
ਹਾਏ ਹਾਏ, ਆਹ ਤਾਂ ਬਾ ਕਮਾਲ ਹੋ ਗਿਆ ਬਈ ਕੰਮ ਜਾਂ। 1 ਰੁਪਿਆ ਵੀ ਹੋ ਸਕਦਾ ਆਪਾਂ ਨੂੰ ਨਾ ਹੀ ਦੇਣਾ ਪਵੇ, ਮਤਲਬ ਇਹ 'ਚ ਜੋ ਵੀ ਆਪਣੇ ਮਤਲਬ ਕਿ ਫੂਡ ਹੈਗਾ ਹਨਾ, ਉਹ ਜਿਹੜੇ ਵੀ ਕੋਈ ਪਰਚੀ ਚੱਕੂਗਾ ਉਹ ਜਿਵੇਂ ਜਿਵੇਂ ਹੋਊਗਾ ਉਵੇਂ ਉਵੇਂ ਉਹਨੂੰ ਮਿਲੂਗਾ।
ਹਾਂਜੀ, ਉਵੇਂ ਉਵੇਂ ਮਿਲੂਗਾ ਜੀ।
ਕੀ ਕੀ ਇਹ 'ਚ ਹੋ ਸਕਦਾ?
ਇਸ 'ਚ ਕੋਲਡ ਕਾਫੀ ਹੈ ਜੀ, ਸ਼ੇਕ ਹੈ, ਮੋਜੀਟੋ ਹੈ, Burger ਹੈ, ਪੀਜ਼ਾ ਹੈ, 100% ਆਫ ਹੈ, 50% ਆਫ ਹੈ, 25% ਆਫ ਹੈ ਜੀ।
ਅੱਛਾ, ਵਾਓ, ਪਰਚੀ ਇੱਕ ਵੀ ਖਾਲੀ ਨਹੀਂ।
ਤੇ ਪਰਚੀ ਇੱਕ ਵੀ ਖਾਲੀ ਨਹੀਂ। ਨਹੀਂ ਜੀ।
ਵਾਹ ਬਈ ਵਾਹ, ਘੈਂਟ ਕੰਮ ਆ। ਤੇ ਇੱਕ ਮੈਨੂੰ ਗੱਲ ਦੱਸੋ ਵੀ ਕਿੰਨੀਆਂ ਕੁ ਪਰਚੀਆਂ ਚੁਕਾਉਣੀਆਂ ਨੇ?
ਰੋਜ਼ ਦੀਆਂ 100 ਪਰਚੀਆਂ ਜੀ।
ਰੋਜ਼ ਦੀਆਂ 100?
ਰੋਜ਼ ਦੀਆਂ ਜੀ।
ਲੈ ਬਈ ਜਦੋਂ ਮਰਜ਼ੀ ਆ ਜਾਓ, ਘੈਂਟ ਕੰਮ ਆ ਬਈ ਆਹ ਤਾਂ ਤੁਹਾਡਾ। ਮੈਂ ਕਹਿੰਦੀ ਬੜਾ ਵਧੀਆ ਹੋ ਗਿਆ ਬਈ, ਜਿਹੜਾ ਮਰਜ਼ੀ ਆ ਜਾਓ ਇੱਥੇ ਤੁਹਾਨੂੰ ਘੈਂਟ ਘੈਂਟ ਆਫਰ ਜਿਹੜੇ ਇੱਥੇ ਮਿਲਣੇ, ਮੈਨੂੰ ਨਹੀਂ ਲੱਗਦਾ ਕੋਈ ਹੋਰ ਦਿੰਦਾ ਹੋਊਗਾ, ਹੈ ਕਿ ਨਹੀਂ? ਤੇ ਜੇ ਆਪਾਂ ਫੂਡ ਦੀ ਗੱਲ ਕਰੀਏ ਬਈ ਜੀ, ਆਪਣੇ ਕੋਲ ਫੂਡ 'ਚ ਕੀ ਸਪੈਸ਼ਲ ਕੀ ਆ ਜਿਹੜਾ ਲੋਕ ਪਸੰਦ ਕਰਦੇ ਨੇ?
ਹਾਂਜੀ। ਸਾਡਾ ਸਭ ਤੋਂ ਸਪੈਸ਼ਲ ਹੈ ਜੀ ਪੀਜ਼ਾ।
Pizza, okay
pizza ਤੁਸੀਂ ਦੇਖਿਆ ਹੋਣਾ ਜੀ ਬਣਦਾ ਮੈਦੇ ਦਾ, ਅਸੀਂ ਮੈਦਾ ਨਹੀਂ ਵਰਤਦੇ, ਅਸੀਂ ਬਣਾਉਂਦੇ ਆਟੇ ਦਾ।
ਜੀ। ਆਟੇ ਦਾ?
ਹਾਂਜੀ।
ਅੱਛਾ ਜੀ, ਓਕੇ।
ਕੋਵਿਡ ਤੋਂ ਬਾਅਦ ਲੋਕਾਂ ਨੇ ਹੈਲਥ ਕੌਨਸ਼ੀਅਸ ਬਹੁਤ ਹੋ ਗਏ ਨੇ, ਉਸ ਲਈ ਅਸੀਂ ਆਟੇ ਦਾ ਪੀਜ਼ਾ ਲੈ ਕੇ ਆਏ ਹਾਂ।
ਹੂੰ ਹੂੰ ਆਟੇ ਦਾ ਪੀਜ਼ਾ ਲੈ ਕੇ ਆਏ ਹੋ?
ਤੇ ਅਸੀਂ ਆਟੇ ਤੱਕ ਸੀਮਿਤ ਨਹੀਂ ਰਹੇ, ਹੁਣ ਅਸੀਂ ਜਿਹੜੇ ਆਪਣੇ ਪੁਰਾਣੇ ਅਨਾਜ ਸੀ, ਕੰਗਣੀ, ਕੋਧਰਾ, ਰਾਗੀ, ਮਿਲੇਟਸ ਕਹਿੰਦੇ ਜਿਨ੍ਹਾਂ ਨੂੰ, ਉਹਨਾਂ ਦਾ ਵੀ ਪੀਜ਼ਾ ਲੈ ਕੇ ਆ ਚੁੱਕੇ ਹਾਂ।
ਓ ਜੀ, ਓਕੇ, ਉਹਨਾਂ ਦਾ ਵੀ ਪੀਜ਼ਾ ਲੈ ਕੇ ਆ ਚੁੱਕੇ ਹੋ ਤੁਸੀਂ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਵੈਸੇ ਤੁਸੀਂ ਲੱਗਦੇ ਤਾਂ ਇੱਕ ਸਟੂਡੈਂਟ ਟਾਈਪ ਹੋ, ਸਟੂਡੈਂਟ ਹੀ ਹੋ ਕਿ ਕਿਵੇਂ ਓਨਰ ਹੀ ਤੁਸੀਂ ਹੋ?
ਹਾਂਜੀ।
ਨਹੀਂ, ਮੈਂ ਇੱਥੋਂ ਦਾ ਓਨਰ ਹੈਗਾ ਜੀ।
ਓਕੇ, ਲੈ ਬਈ ਜੀ, ਜੇ ਇਹਨਾਂ ਵਰਗੇ ਮੁੰਡੇ ਆ ਬਾਹਰ ਜਾਣ ਦੀ। ਸੋ ਆਹ ਚੀਜ਼ ਤਾਂ ਮੈਨੂੰ ਇਹਨਾਂ ਦੀ ਬੜੀ ਵਧੀਆ ਲੱਗੀ ਵੀ ਬਾਈ ਇੱਥੇ ਆਪਦਾ ਰੈਸਟੋਰੈਂਟ ਹਨਾ ਓਨਰ ਬਣ ਕੇ ਬੈਠਾ ਆ, ਤੁਸੀਂ ਵੀ ਕਰ ਸਕਦੇ ਹੋ, ਜ਼ਰੂਰੀ ਆਪਾਂ ਬਾਹਰ ਇੰਨਾ ਪੈਸਾ ਖਰਾਬ ਕਰਨਾ। ਤੇ ਦੂਜੀ ਗੱਲ ਬਈ ਆਹ ਘੈਂਟ ਆ ਬਈ ਕੰਮ, ਇਹ ਨਾ ਛੱਡਿਓ, ਜਦੋਂ ਮਰਜ਼ੀ ਆ ਜਾਓ, ਅੱਜ ਆਓ, ਕੱਲ ਆਓ, ਪਰਸੋਂ ਆਓ, ਹਰ ਰੋਜ਼ 100 ਪਰਚੀ ਚੱਕਣੀ ਆ।
ਹਾਂਜੀ।
ਲੈ ਬਈ 100 ਪਰਚੀ ਚੱਕਣੀ ਆ, ਵਾਰੀ ਹਰੇਕ ਦੀ ਆ ਜਾਣੀ ਆ ਰੋਜ਼ ਦੇ ਹਿਸਾਬ ਨਾਲ, ਜਦੋਂ ਮਰਜ਼ੀ ਆ ਜਾਓ। ਹੋ ਸਕਦਾ ਤੁਹਾਨੂੰ ਰੁਪਈਆ ਵੀ ਨਾ ਦੇਣਾ ਪਵੇ, ਮੈਂ ਤਾਂ ਰੁਪਈਆ ਦਿੱਤਾ, ਤੁਹਾਨੂੰ ਰੁਪਈਆ ਵੀ ਨਹੀਂ ਦੇਣਾ ਪੈਣਾ ਸ਼ਾਇਦ। ਤੇ ਖਾਓ ਜੋ ਮਰਜ਼ੀ। ਤੇ ਇੱਕ ਜੀ ਮਤਲਬ ਕਿ ਹੋਰ ਕੀ ਸਪੈਸ਼ਲ ਹੈ?
ਮੇਨ ਸਾਡੇ ਕੋਲ ਹੈਗੀ ਜੀ ਇੱਕ ਗੋਲ ਗੱਪੇ ਦੀ ਮਸ਼ੀਨ।
ਗੋਲ ਗੱਪੇ ਦੀ ਮਸ਼ੀਨ?
ਹਾਂਜੀ, ਇਹ ਆਟੋਮੈਟਿਕ ਮਸ਼ੀਨ ਹੈ ਜੀ।
ਅੱਛਾ
ਤੁਸੀਂ ਦੇਖਿਆ ਹੋਣਾ ਰੇਹੜੀਆਂ ਤੇ ਕਿੰਨਾ ਅਨਹਾਈਜੀਨਿਕ ਹੁੰਦਾ ਗੋਲ ਗੱਪਾ।
ਜੀ, ਬਿਲਕੁਲ।
ਇਹ ਹਾਈਜੈਨਿਕ ਮਸ਼ੀਨ ਹੈ। ਤੁਸੀਂ ਗੋਲ ਗੱਪਾ ਮਸ਼ੀਨ ਦੇ ਥੱਲੇ ਕਰੋਗੇ, ਸੈਂਸਰ ਆਪਣੇ ਆਪ ਉਹਦੇ ਵਿੱਚ ਪਾਣੀ ਪਾਊਗਾ।
ਓਕੇ ਓਕੇ,
ਤੇ ਸਾਡੇ ਕੋਲ 6 ਤਰ੍ਹਾਂ ਦਾ ਪਾਣੀ ਹੈ, ਤੇ ਜਿਹੜਾ ਫਰੂਟ ਬੇਸਡ ਪਾਣੀ ਹੈ ਉਸ ਦੇ ਵਿੱਚ ਅਸੀਂ ਕੋਈ ਫਲੇਵਰ ਐਡ ਨਹੀਂ ਕਰਦੇ, ਰੀਅਲ ਫਰੂਟ ਲਿਆ ਕੇ ਉਹਨਾਂ ਦਾ ਜੂਸ ਐਡ ਕਰਦੇ ਹਾਂ।
ਹਾਂ ਹਾਂ, ਵਾਓ, ਮਤਲਬ ਪਿਓਰ, ਮਤਲਬ ਕਹਿ ਸਕਦੇ ਹਾਂ ਉਹ ਮਤਲਬ ਪੂਰਾ ਵਧੀਆ ਜਿਹੜਾ ਫੂਡ ਇੱਥੇ ਮਿਲੂਗਾ, ਖਾਸ ਕਰਕੇ ਗੋਲ ਗੱਪਾ ਹਨਾ।
ਹਾਂਜੀ ਹਾਂਜੀ
ਤੇ ਜਿਹਦੇ ਤੋਂ ਲੋਕ ਕਹਿੰਦੇ ਵੀ ਆਪਾਂ ਨਹੀਂ ਖਾਂਦੇ ਆ ਰੇਹੜੀ ਵਾਲੇ ਤੋਂ, ਤੇ ਉੱਥੇ ਜਾਣ ਦੀ ਲੋੜ ਹੀ ਨਹੀਂ, ਕਿਉਂਕਿ ਮਸ਼ੀਨ ਲਾ ਰਹੇ ਆ ਬਾਈ ਜੀ ਹਨਾ।
ਹਾਂਜੀ
ਮਸ਼ੀਨ ਲੱਗੀ ਹੋਈ ਆ ਜਿਹੜੀ ਕਿ ਆਟੋਮੈਟਿਕਲੀ ਜਿਹੜਾ ਫਲੇਵਰ ਚਾਹੀਦਾ ਉਹੀ ਤੁਹਾਨੂੰ ਮਿਲ ਜੂਗਾ। ਔਰ ਜੇ ਫਰੂਟ ਦੀ ਗੱਲ ਕਰੀਏ ਤਾਂ ਕਹਿੰਦੇ ਇਹਦੇ ਵਿੱਚ ਕੁਝ ਵੀ ਆਪਾਂ ਹੋਰ ਐਡ ਨਹੀਂ ਕਰਨਾ, ਸਿਰਫ ਰੀਅਲ ਫਰੂਟ ਹੋਊਗਾ।
ਹਾਂਜੀ
ਹੈ ਬਾਈ ਜੀ, ਜਿਹੜੀ ਤੁਹਾਡੇ ਕੋਲ ਮਤਲਬ ਕਿ ਆ ਦੱਸੀ ਆ ਨਾ ਤੁਸੀਂ ਗੋਲ ਗੱਪੇ ਵਾਲਾ, ਇਹ ਤਾਂ ਮੈਂ ਕਿਤੇ ਦੇਖਿਆ ਹੀ ਨਹੀਂ ਹੈਗਾ ਪਹਿਲੀ ਗੱਲ।
ਹਾਂਜੀ, ਇਹ ਸਾਨੂੰ ਪੂਰੇ ਪੰਜਾਬ 'ਚ ਵੀ ਨਹੀਂ ਮਿਲਣਾ ਜੀ।
ਹਾਂ, ਹੋਣਾ ਹੀ ਨਹੀਂ ਕਿਸੇ ਕੋਲ ਹਨਾ।
ਹਾਂਜੀ
ਦੂਜੀ ਗੱਲ, ਜਿਹੜਾ ਆਹ ਕੰਮ ਤੁਸੀਂ ਪਰਚੀਆਂ ਵਾਲਾ ਕੀਤਾ ਆ, ਇਹ ਬਾਕਮਾਲ ਆ ਬਈ, ਇਹ ਵੀ ਕਿਤੇ ਨਹੀਂ ਮਿਲਣਾ ਹੈਗਾ ਬਥੇਰਾ, ਕਿਉਂਕਿ ਖਾਣੇ ਪੀਂਦੇ ਰਹਿੰਦੇ ਆਪਾਂ ਮਾਰਕੀਟ 'ਚ।
ਹਾਂਜੀ।
ਸੋ ਮੈਂ ਖੁਦ ਵੀ ਜੇ ਆਪਦੀ ਗੱਲ ਕਰਾਂ ਨਾ, ਨਾ ਤਾਂ ਮੈਂ ਜਿਹੜਾ ਇਹਨਾਂ ਨੇ ਗੋਲ ਗੱਪੇ ਮਸ਼ੀਨ ਵਾਲਾ ਦੱਸਿਆ ਉਹ ਵੀ ਕਿਤੇ ਨਹੀਂ ਦੇਖਿਆ, ਤੇ ਥਰਡ ਮਤਲਬ ਕਿ ਆਹ ਜਿਹੜਾ ਦੱਸਿਆ ਤਾਂ ਬਾਹਲਾ ਘੈਂਟ ਆ ਗਿਆ। ਜਦੋਂ ਵੀ ਆਉਂਗੇ ਨਾ ਫਿਰ ਤੁਹਾਡਾ ਦਿਲ ਕਰਨਾ ਵੀ ਇੱਥੇ ਹੀ ਆਉਣਾ, ਹੋਰ ਕਿਤੇ ਜਾਣਾ ਹੀ ਨਹੀਂਗਾ। ਤੇ
ਨਾਲੇ ਇਹ ਕੰਮ ਨਹੀਂ ਹੈ ਕਿ ਅਸੀਂ 1 ਰੁਪਏ 'ਚ ਕੁਆਲਿਟੀ ਬੇਕਾਰ ਦੇ ਰਹੇ ਹਾਂ।
ਜੀ
ਸਾਨੂੰ ਇੰਨਾ ਚੀਜ਼ ਮਿਲੂ, ਇੰਨੀ ਟੌਪਿੰਗ ਮਿਲੂ, ਸਾਨੂੰ ਐਕਸਟਰਾ ਕਰਾਉਣ ਦੀ ਲੋੜ ਹੀ ਨਹੀਂ।
ਓਕੇ, ਵਾਓ। ਸੋ ਤੁਹਾਨੂੰ ਕੁਆਲਿਟੀ ਵੀ ਵਧੀਆ ਮਿਲੂ, ਫੂਡ ਵੀ ਵਧੀਆ ਮਿਲੂਗਾ, ਤੇ ਜਿਹੜੇ ਨਾਰਮਲ ਜੀ ਪ੍ਰਾਈਸ ਹੋਣਗੇ। ਔਰ ਆਹ ਚੀਜ਼ ਤਾਂ ਹੈਗੀ ਹੈਗੀ ਆ ਘੈਂਟ ਘੈਂਟ ਆਫਰ। ਬਾਕੀ ਜੀ ਇਹਨਾਂ ਦੀ ਮਤਲਬ ਵਾਕਿਆ ਹੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕਸਟਮਰ ਵੀ ਤਾਂ ਹੀ ਆਉਂਦੇ ਆ, ਨਹੀਂ ਕਸਟਮਰ ਥੋੜੀ ਨਾ ਆਉਂਦੇ ਨੇਗੇ। ਤੇ ਬਾਕੀ ਐਡਰੈਸ ਇੱਕ ਵਾਰੀ ਹੋਰ ਰਿਪੀਟ ਕਰ ਦਿਓ ਜੀ।
ਹਾਂਜੀ। 100 ft Road, Maheshwari Chowk, Bathinda.
ਜੀ, ਸਕਰੀਨ ਦੇ ਉੱਤੇ ਬਾਈਆਂ ਦਾ ਜਿਹੜਾ ਨੰਬਰ ਆ ਉਹ ਚੱਲਦਾ ਪਿਆ ਹੈਗਾ ਆ, ਔਰ ਤੁਸੀਂ ਇਹਨਾਂ ਨੂੰ ਮਤਲਬ ਕਿ ਆ ਕਾਲ ਕਰ ਸਕਦੇ ਆ। ਆਰਡਰ ਵਗੈਰਾ ਜੇ ਕਿਸੇ ਨੇ ਕਰਨਾ ਹੋਵੇ, ਡਿਲੀਵਰੀ ਫ੍ਰੀ ਹੈ ਜਾਂ ਨਹੀਂ ਲੋਕਲ?
ਹਾਂਜੀ, ਫ੍ਰੀ ਡਿਲੀਵਰੀ ਹੈਗੀ ਹੈ ਜੀ।
ਲਓ ਜੀ ਬਠਿੰਡੇ ਵਾਲਿਓ, ਜੇ ਤੁਸੀਂ ਘਰ ਬੈਠੇ ਖਾਣਾ ਯੰਮੀ ਪੀਜ਼ਾ ਆਰਡਰ ਕਰਨਾ ਹੈ, ਫ੍ਰੀ ਡਿਲੀਵਰੀ ਆ, ਤੁਸੀਂ ਘਰ ਬੈਠੇ ਵੀ ਆਰਡਰ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ।
ਸੌਰੀ ਡਿਸਟਰਬ ਕੀਤਾ, ਤੁਸੀਂ ਮਤਲਬ ਖਾ ਰਹੇ ਸੀਗੇ। ਤੇ
ਮੇਰਾ ਨਾਮ ਗਿੰਨੀ ਹੈ ਜੀ।
ਓਕੇ ਜੀ, ਤੇ ਮਤਲਬ ਤੁਸੀਂ ਇੱਥੋਂ ਲੋਕਲ ਹੋ ਜਾਂ ਬਾਹਰ ਕਿਤੋਂ ਆਏ ਹੋ?
ਹਾਂਜੀ ਹਾਂਜੀ ਹਾਂਜੀ, ਲੋਕਲ।
ਲੋਕਲ, ਠੀਕ ਹੈ। ਤੇ ਫਸਟ ਟਾਈਮ ਆਏ ਇੱਥੇ ਫੂਡ ਖਾਣੀ ਜਾਂ ਪਹਿਲਾਂ ਵੀ ਆਉਂਦੇ ਹੋ?
ਨਹੀਂ ਨਹੀਂ, ਪਹਿਲਾਂ ਵੀ ਆ ਰਹੇ ਹਾਂ ਜੀ।
ਅੱਛਾ, ਆ ਰਹੇ ਹੋ ਤੁਸੀਂ, ਫੈਮਿਲੀ ਦੇ ਨਾਲ ਆਏ ਹੋਏ ਆ ਤੇ ਆਉਂਦੇ ਰਹਿੰਦੇ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿਵੇਂ ਦਾ ਲੱਗਿਆ ਫਿਰ ਫੂਡ ਇੱਥੋਂ ਦਾ?
ਮੈਂ ਫੂਡ ਜਿਹੜਾ ਇੱਥੋਂ ਦਾ ਪੀਜ਼ਾ ਹੈ, ਓਵਰਆਲ ਬਠਿੰਡਾ ਦੇ ਵਿੱਚੋਂ, ਹਾਂਜੀ, ਸਭ ਤੋਂ ਬੈਸਟ ਹੈ।
ਜੀ। ਸਭ ਤੋਂ ਬੈਸਟ ਲੱਗਦਾ ਤੁਹਾਨੂੰ ਬਠਿੰਡੇ ਦੇ ਵਿੱਚ?
ਕਿਉਂਕਿ 80% ਮੇਰੇ ਖਿਆਲ ਚ ਲੋਕਾਂ ਨੂੰ ਆਪਣੇ ਪੀਜ਼ਾ ਦੇ ਟੇਸਟ ਬਾਰੇ ਪਤਾ ਹੀ ਨਹੀਂ ਬਠਿੰਡਾ ਦੇ ਲੋਕਾਂ ਨੂੰ।
ਪਤਾ ਹੀ ਜੀ ਜੀ ਨਹੀਂ, ਕੋਈ ਗੱਲ।
ਮੈਂ ਸੌਰੀ ਟੂ ਸੇ that. ਕਿਉਂ ਹਾਂਜੀ, ਕਿ ਮੈਨੂੰ ਯੂਕੇ ਰਹਿਣ ਦਾ ਕੁਝ ਮੌਕਾ ਮਿਲਿਆ, ਮੈਂ ਉੱਥੋਂ ਮੈਨੂੰ ਥੋੜਾ ਪਤਾ ਲੱਗਿਆ ਵੀ ਹਾਂ, ਇਹਨਾਂ ਚੀਜ਼ਾਂ ਦਾ ਟੇਸਟ ਇਹ ਹੁੰਦਾ ਹੈਗਾ। ਤੇ ਮੈਂ 2012 ਦੇ ਵਿੱਚ ਵਾਪਸ ਆਇਆ ਯੂਕੇ ਤੋਂ। ਇੱਕ ਵਾਰੀ ਮੈਂ ਦਿੱਲੀ ਖਾਦਾ ਪੀਜ਼ਾ ਹਟ ਦੇ ਉੱਪਰ ਤੇ ਜਾਂ ਦੂਜੀ ਵਾਰ ਇੱਥੇ ਮੈਨੂੰ ਟੇਸਟ ਮਿਲਿਆ। ਤੇ ਮੈਨੂੰ ਇਹ ਤੋਂ ਬਾਅਦ ਕਿਤੇ ਇੰਟਰਨੈਸ਼ਨਲ ਬ੍ਰਾਂਡਾਂ ਦੇ ਵਿੱਚ ਵੀ ਉਹ ਟੇਸਟ ਨਹੀਂ ਮਿਲਿਆ ਜਿਹੜਾ ਇੱਥੇ ਟੇਸਟ ਹੈ, ਜਿਹੜਾ ਸੇਮ ਸਿਮਿਲਰ ਯੂਕੇ ਦਾ ਟੇਸਟ ਹੈ, ਸਿਮਿਲਰ।
ਜਿਹੜਾ ਇੱਥੇ ਹੈ।
ਉਹ ਤੁਹਾਡੇ ਡਿਪੈਂਡ ਕਰਦਾ ਪੀਜ਼ਾ ਦਾ ਟੇਸਟ ਹਮੇਸ਼ਾ ਫਰੈਸ਼ ਚੀਜ਼ ਦੇ ਉੱਪਰ ਮੈਟਰ ਕਰਦਾ। ਜੇ ਤੁਹਾਡੀ ਚੀਜ਼ ਵਧੀਆ ਹੈ ਤਾਂ ਤੁਹਾਡਾ ਪੀਜ਼ਾ ਵੀ ਵਧੀਆ ਹੋਊਗਾ।
ਪੀਜ਼ਾ ਵਧੀਆ ਹੋਊਗਾ।
ਪੀਜ਼ਾ ਵਧੀਆ ਹੋਊ। ਜੇ ਤੁਹਾਡੀ ਚੀਜ਼ ਅੱਛੀ ਨਹੀਂ ਹੈਗੀ ਤਾਂ ਤੁਹਾਨੂੰ ਪੀਜ਼ੇ ਤੋਂ ਟੇਸਟ ਨਹੀਂ ਆਉਣਾ।
ਬਿਲਕੁਲ ਜੀ।
ਹਾਂਜੀ, ਉਹ ਆਪਾਂ ਲੋਕਾਂ ਨੂੰ ਕੀ ਪਰੋਸ ਰਹੇ ਆ ਤੇ ਉਹਦਾ ਮਾਰਕੀਟ 'ਚ ਪਤਾ ਹੀ ਹੈ ਜੀ, ਹਨਾ। ਤੇ ਇਹ ਸਭ ਤੋਂ ਵਧੀਆ ਜੀ।
ਸਭ ਤੋਂ ਬੈਸਟ ਮੰਨਦੇ?
ਬੈਸਟ ਮੰਨਦਾ ਮੈਂ, ਹਾਂਜੀ।
ਓਕੇ, ਤਾਂ ਹੀ ਇੱਥੇ ਵਿਜ਼ਿਟ ਕਰਦੇ ਨੇ ਵਿਦ ਫੈਮਿਲੀ।
ਬਿਲਕੁਲ।
ਜੀ ਮੈਮ।
ਔਰ ਮੈਂ ਘਰੇ ਵੀ ਜਦੋਂ ਸਾਡੇ ਕੋਈ ਫੰਕਸ਼ਨ ਹੁੰਦਾ ਤਾਂ ਅਸੀਂ ਇਹੀ ਆਰਡਰ ਕਰਦੇ ਹਾਂ।
ਓਕੇ, ਵਾਓ ਜੀ। ਤੇ ਆਰਡਰ ਦਾ ਆਪਾਂ ਤੁਹਾਨੂੰ ਦੱਸਿਆ ਸੀ, ਫ੍ਰੀ ਡਿਲੀਵਰੀ ਹੈ ਬਠਿੰਡਾ ਦੇ ਵਿੱਚ ਜੀ, ਘਰੇ ਬੈਠੇ ਆਰਡਰ ਕਰ ਸਕਦੇ ਹੋ।
ਔਰ ਇੱਕ ਹੋਰ ਜਿਹੜਾ ਹੁਣ ਇਹਨਾਂ ਨੇ ਨਵੀਂ ਆਫਰ ਲਗਾਈ ਹੈ, ਪਹਿਲਾਂ ਤਾਂ ਬਾਈ 1 ਗੈਟ 1 ਸੀਗਾ, ਹੁਣ ਇਹਨਾਂ ਨੇ ਜਿਹੜੇ ਆਫਰ ਲਾਈ ਹੈ ਕਿਸਮਤ ਪੁੜੀ ਵਾਲੀ।
ਹਾਂ ਬਿਲਕੁਲ ਜੀ।
ਉਹ ਸਾਨੂੰ ਬਚਪਨ ਯਾਦ ਆ ਗਿਆ ਇਹਨਾਂ ਨੂੰ। ਚਲੋ ਹੁਣ ਤਾਂ ਚਲੋ ਬਾਸਕਟ ਦੇ ਵਿੱਚ ਰੱਖਣ ਲੱਗ ਗਏ। ਪਹਿਲਾਂ ਇੱਕ ਹੁੰਦਾ ਸੀਗਾ ਬੋਰਡ ਗੱਤੇ ਦੇ ਉੱਪਰ ਲੱਗਿਆ ਹੁੰਦਾ ਸੀਗਾ ਕਿਸਮਤ ਪੁੜੀਆਂ, ਉਹ ਅਸੀਂ ਉਵੇਂ ਉਵੇਂ ਪੱਟਦੇ ਅਸੀਂ, ਉਹਦੇ ਵਿੱਚ ਕੁਛ ਨਾ ਕੁਛ ਨਿਕਲਦਾ, ਤਾਂ ਸੇਮ ਲਾਈਕ ਉਹ ਫੀਲ ਆਉਂਦਾ ਉਵੇਂ, ਹਨਾ।
ਵਾਕਈ ਬਚਪਨ
ਬਚਪਨ ਯਾਦ ਆ ਜਾਂਦਾ ਹੈਗਾ। ਤੇ ਇੱਕ ਬਹੁਤ
ਬਾਕੀ ਮਾਹੌਲ ਵੀ ਵਧੀਆ ਹਨਾ, ਬੈਠਣ ਨੂੰ ਵੀ ਵਧੀਆ, ਚਲੋ ਆਪਣਾ ਸਰਵਿਸ ਵੀ ਇਹਨਾਂ ਦੀ ਜਿਹੜੀ ਕਹਿ ਸਕਦੇ ਹਾਂ ਬਹੁਤ ਵਧੀਆ।
ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ।
ਲਓ ਜੀ, ਸਰ ਯੂਕੇ ਤੋਂ ਆਏ ਨੇ, ਉੱਥੇ ਰਹਿ ਕੇ ਆਏ ਨੇ ਤੇ ਕਹਿੰਦੇ ਉਹ ਜਿਹੜਾ ਟੇਸਟ ਆ ਸਿਰਫ ਮੈਨੂੰ ਇੱਥੇ ਮਿਲਿਆ ਆ, ਮੈਨੂੰ ਇੰਡੀਆ ਦੇ ਵਿੱਚ ਹੋਰ ਕਿਸੇ ਵੀ ਰੈਸਟੋਰੈਂਟ ਦੇ ਵਿੱਚ ਉਹ ਜਿਹੜਾ ਆ ਮੈਨੂੰ ਕੋਈ ਫਲੇਵਰ ਨਹੀਂ ਮਿਲਿਆ ਜਿਹੜਾ ਮੈਨੂੰ ਇੱਥੇ ਮਿਲਿਆ। ਇਸੇ ਕਰਕੇ ਸਰ ਵਿਜ਼ਿਟ ਕਰਦੇ ਨੇ। ਬੱਚੇ ਵੀ ਦੇਖੋ ਬੈਠੇ ਹੋਏ ਨੇ ਆਪਣੇ ਨਾਲ ਮੌਜੂਦ ਨੇ, ਹੋਰ ਵੀ ਆਪਾਂ ਪੁੱਛਦੇ ਹਾਂ। ਜਿਹੜੇ ਕਿਊਟ ਜਿਹੇ ਬੱਚੇ ਬੈਠੇ ਹੋਏ ਨੇ, ਇਹਨਾਂ ਤੋਂ ਪੁੱਛਦੇ ਹਾਂ। ਹੈਲੋ।
ਹੈਲੋ।
ਕਿੱਦਾਂ?
ਵਧੀਆ।
ਨਾਮ ਕੀ ਹੈ ਆਪਣਾ?
ਅਵਿਰਾਜ।
ਓਕੇ ਅਭਿਰਾਜ, ਫਸਟ ਟਾਈਮ ਆਏ ਹੋ ਜਾਂ ਪਹਿਲਾਂ ਵੀ ਆਨੇ ਰਹਿੰਦੇ ਹੋ?
ਨਹੀਂ, ਪਹਿਲਾਂ ਵੀ ਆਉਂਦੇ।
ਆਨੇ ਰਹਿੰਦੇ ਹੋ?
ਹਾਂਜੀ।
ਕੀ ਫੇਵਰੇਟ ਹੈ ਇੱਥੋਂ ਦਾ?
ਇੱਥੋਂ ਦਾ ਪੀਜ਼ਾ।
ਪੀਜ਼ਾ?
ਹਾਂਜੀ।
ਓਕੇ।
Momos ਵੀ ਬਹੁਤ ਫੇਵਰੇਟ ਹੈ।
ਓਕੇ, ਮਤਲਬ ਇੱਥੇ ਆਉਂਦੇ ਰਹਿੰਦੇ ਹੋ ਖਾਣ ਪੀਣ?
ਹਾਂਜੀ।
ਠੀਕ ਹੈ। ਤੇ ਲਓ ਜੀ, ਬੱਚੇ ਆਏ ਹੋਏ ਆ ਤੇ ਮਤਲਬ ਇਹਨਾਂ ਨੂੰ ਵੀ ਪੀਜ਼ਾ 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 ਕਰ ਰਹੇ ਨੇ। ਪੀਜ਼ਾ ਇੱਥੋਂ ਦਾ ਹਰ ਇੱਕ ਨੂੰ ਪਸੰਦ ਆ। ਜਿਵੇਂ ਕਿ ਇਹਨਾਂ ਨੇ ਦੱਸਿਆ ਸੀ ਬੇਸ ਦਾ ਵੀ ਡਿਫਰੈਂਸ ਆ, ਕਿਉਂਕਿ ਆਟੇ ਦਾ ਬੇਸ ਯੂਜ਼ ਕੀਤਾ ਜਾਂਦਾ। ਆਪਣਾ ਹੋਰ ਵੀ ਸਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਨਾਮ ਕੀ ਹੈ ਸਰ ਤੁਹਾਡਾ?
ਰਜਿੰਦਰ ਸਿੰਘ ਜੀ।
ਓਕੇ ਜੀ, ਲੋਕਲ ਹੀ ਆ?
ਹਾਂਜੀ, ਉਹ ਮੇਰਾ ਬੇਟਾ ਬੇਟੀ ਨਾਲ ਆਏ ਆ।
ਓਕੇ, ਉਹ ਤੁਹਾਡੇ ਬੱਚੇ ਨੇ?
ਹਾਂਜੀ, ਇਹ ਮੇਰੇ ਫਰੈਂਡ ਨੇ ਡੱਬਵਾਲੀ ਤੋਂ।
ਜੀ। ਤੇ ਕਿਵੇਂ ਦਾ ਲੱਗਿਆ ਤੁਹਾਨੂੰ, ਕਿਹੜੀ ਚੀਜ਼ ਇੱਥੋਂ ਦੀ ਜ਼ਿਆਦਾ ਪਸੰਦ ਹੈ?
ਮੈਮ, ਪੀਜ਼ਾ ਇਹਨਾਂ ਦਾ ਜਿਹੜਾ ਮੇਨ ਹੈਗਾ ਆਟਾ ਬੇਸ ਹੈ।
ਜੀ ਬਿਲਕੁਲ।
ਮਤਲਬ ਕਿ ਜੋ ਹੁੰਦਾ ਲਾਈਕ ਮੇਰੇ ਫਰੈਂਡ ਡਾਈਟੀਸ਼ੀਅਨ ਹੈਗੇ ਨੇ, ਕਈ ਡਾਕਟਰ ਨੇ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਮਤਲਬ ਕਿ ਉਹ ਬੈਸਟ ਰਹਿੰਦਾ ਇਹ।
ਓਕੇ, ਜਿਹੜਾ ਆਟਾ ਬੇਸ ਆਪਣੇ ਲਈ ਵਧੀਆ ਹੁੰਦਾ।
ਠੀਕ, ਹਾਂਜੀ, ਮੈਦੇ ਨਾਲ ਪ੍ਰੈਫਰ ਆਪਾਂ ਇਸ ਨੂੰ ਕਰਾਂਗੇ। ਔਰ ਜੋ ਸੈਕੰਡ ਹੈ ਪਿਓਰ ਵੈਜੀਟੇਰੀਅਨ ਆ, ਲਾਈਕ ਜੇ ਆਪਾਂ ਕਿਸੇ ਹੋਰ ਰੈਸਟੋਰੈਂਟ ਜਾਂਦੇ ਨਾ, ਉੱਥੇ ਆਪਾਂ ਵੈਜ ਨਾਨ ਵੈਜ ਇਕੱਠਾ ਹੁੰਦਾ, ਲਾਈਕ ਕੋਈ ਕਹਿੰਦਾ ਇਸ ਤਾਂ ਵੈਜ ਹੀ ਖਾਣਾ, ਨਾਨ ਵੈਜ ਨਹੀਂ ਖਾਣਾ, ਪਰ ਕਿਚਨ ਉਹਨਾਂ ਦੀ ਸੇਮ ਹੋਏਗੀ।
ਸੇਮ ਹੋਏਗੀ।
ਜੇ ਵੀ ਬੰਦਾ ਕਹਿੰਦਾ ਮੈਂ ਵੈਜ ਹੀ ਖਾਣਾ, ਪਰ ਤੁਸੀਂ ਕਿਚਨ ਇੱਥੇ ਪੂਰਾ ਟੋਟਲੀ ਵੈਜੀਟੇਰੀਅਨ ਹੈ ਜੀ।
ਔਰ ਜੋ ਸਟਾਫ ਆ ਜੋ ਤੁਸੀਂ ਕਿਚਨ ਜਾ ਕੇ ਦੇਖ ਸਕਦੇ ਹੋ, ਪੂਰੀ ਫੁੱਲੀ ਹਾਈਜੈਨਿਕ ਆ। ਔਰ ਪੰਜਾਬ ਦੇ ਬੱਚੇ ਸਾਰੇ ਕੰਮ ਕਰਦੇ ਆ, ਬਾਹਰਲਾ ਕੋਈ ਨਹੀਂ ਹੈਗਾ, ਪੰਜਾਬ ਦੇ ਬੱਚੇ ਕੰਮ ਕਰਦੇ ਆ। ਪੰਜਾਬੀ ਮੁੰਡੇ ਕੁੜੀਆਂ ਹੁੰਦੇ ਆ। ਬੈਸਟ ਚੀਜ਼ ਇਹ ਲੱਗੀ ਆ।
ਓਕੇ, ਹਾਂ, ਕਿਉਂਕਿ ਜੇ ਆਪਾਂ ਰੈਸਟੋਰੈਂਟ ਦੀ ਗੱਲ ਕਰੀਏ ਨਾ, ਤਾਂ ਕੀ ਹੁੰਦਾ, ਬਾਹਰ ਦੇ ਬੰਦੇ ਜ਼ਿਆਦਾਤਰ ਕੰਮ ਕਰਦੇ ਹੁੰਦੇ ਨੇ, ਹਨਾ? ਪਰ ਇੱਥੇ ਤੁਹਾਨੂੰ ਦੇਖੋਗਾ, ਬਾਈ ਨੇ ਵੀ ਜਿਵੇਂ ਦੱਸਿਆ ਹੈਗਾ, ਕਿਉਂਕਿ ਆਉਂਦੇ ਰਹਿੰਦੇ ਹੋਵੋਗੇ ਤੁਸੀਂ, ਹਨਾ?
ਬਾਈ ਜੀ ਦਾ ਖੁਦ ਇਹਨਾਂ ਦਾ ਅੰਮ੍ਰਿਤ ਛਕਿਆ ਜੀ, ਵਾਈਫ ਦਾ, ਬੇਟੇ ਦਾ, ਉਹ ਸਾਰਾ ਟੋਟਲੀ ਹਾਈਜੈਨਿਕ ਔਰ ਇੱਕ ਗੁਰਬਾਣੀ ਚੱਲਦੀ ਹੈ ਨਾਲ ਨਾਲ ਖਾਣਾ, ਮਾਹੌਲ ਅੱਡ ਹੈਗਾ।
ਗੁਰਸਿੱਖ ਬੰਦੇ ਆ।
ਹਾਂਜੀ ਹਾਂ, ਮਾਹੌਲ ਅੱਡ ਆ ਸਾਰਾ ਖਾਣ ਦਾ।
ਮਾਹੌਲ ਬਹੁਤ ਵਧੀਆ ਆ।
ਫੈਮਿਲੀ ਨਾਲ ਆਉਣਾ ਤਾਂ ਮੈਨੂੰ ਲੱਗਦਾ ਬੈਸਟ ਕੋਈ ਹੋਰ ਜਗ੍ਹਾ ਨਹੀਂ ਹੋ ਸਕਦੀ।
ਲੋ ਜੀ, ਅਗਰ ਤੁਸੀਂ ਵੀ ਆਪਣੀ ਫੈਮਿਲੀਜ਼ ਦੇ ਨਾਲ ਆਉਣਾ, ਸੈਲੀਬ੍ਰੇਟ ਕਰਨਾ ਆ, ਮਤਲਬ ਕੁਝ ਵੀ ਖਾਣਾ ਪੀਣਾ, ਵਿਜ਼ਿਟ ਕਰੋ। ਇੱਕ ਤਾਂ ਇਹਨਾਂ ਨੇ ਜਿਹੜੀ ਆਫਰ ਉਹ ਬਾਕਮਾਲ ਤਾਂ ਹੈਗੀ ਹੈਗੀ ਆ, ਪਰ ਪੀਜ਼ਾ ਆਪਾਂ ਰਿਵਿਊ ਵੀ ਲੈ ਚੁੱਕੇ ਆ ਤੇ ਸਾਰਿਆਂ ਨੇ ਕਿਹਾ ਜੀ ਪੀਜ਼ਾ ਤੇ ਪੀਜ਼ਾ ਵਾਕਿਆ ਹੀ ਕਮਾਲ ਹੈ, ਤੇ ਇੱਕ ਵਾਰੀ ਆਓ, ਖਾ ਕੇ ਦੇਖੋ ਤੇ ਫਿਰ ਦੱਸੋ ਕਿੱਦਾਂ ਲੱਗਿਆ। ਲਓ ਜੀ, ਆਪਾਂ ਗੱਲਬਾਤ ਕਰਦੇ ਹਾਂ ਜੀ।